ਪਾਕਿਸਤਾਨ ਔਰ ਭਾਰਤ ਦੇ ਤਣਾਅ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜਾ ਤਣਾਅ ਦੀ ਸਥਿਤੀ ਬਣੀ ਹੋਈ ਆ। ਤੁਸੀਂ ਬਿਲਕੁਲ ਪਿੰਡ ਜ਼ੀਰੋ ਲੈਵਲ ਤੇ ਰਹਿ ਰਹੇ ਹੋ, ਕਿਵੇਂ ਦਾ ਤੁਹਾਡੇ ਮਨ 'ਚ ਕੋਈ ਡਰ ਕਿਸ ਤਰ੍ਹਾਂ ਦਾ ਕੋਈ ਹੈਗਾ?
ਕੋਈ ਡਰ ਨਹੀਂ ਜੀ, ਆਪਣੇ ਕੰਮ ਕਾਰਾਂ 'ਚ ਲੱਗੇ ਦੇ ਲੋਕ ਜੀ। ਡਰ ਤੇ ਹੈ ਹੀ ਜੀ, ਸਹਿਮਤ ਥੋੜਾ ਬਹੁਤਾ ਹੁੰਦਾ ਹੀ ਆ ਡਰ। ਨੁਕਸਾਨ ਸਾਡੇ ਬਾਰਡਰ ਏਰੀਆ ਦਾ ਕਾਫੀ ਹੋ ਜਾਂਦਾ ਜੀ। ਜਦੋਂ ਜੰਗ ਹੁੰਦੀ ਆ, ਲੋਕਾਂ ਨੂੰ ਪਲਾਨ ਕਰਨੇ ਪੈਂਦਾ ਜਾਂ ਕਾਫੀ ਨੁਕਸਾਨ ਹੁੰਦਾ।
ਮਾਹੌਲ ਤੇ ਉਦੋਂ ਬਹੁਤਾ ਬਹੁਤਾ ਖਰਾਬ ਸੀ ਤੇ ਉਹ ਰਹੇ ਠੀਕ ਠਾਕ ਸੀ।
ਲੜਨਾ ਨਹੀਂ ਚਾਹੁੰਦੇ ਪਾਕਿਸਤਾਨ ਨਾਲ। ਚਲੋ ਅਸੀਂ ਕਹਿੰਦੇ ਵੀ ਇਹ ਚੰਗਾ ਕੰਮ ਨਹੀਂ ਹੁੰਦਾ ਲੜਾਈਆਂ, ਲੇਕਿਨ ਉਹ ਜਿਹੜੇ ਪੁੱਠੇ ਕੰਮ ਕਰਦੇ ਆ, ਉਹਦੇ ਕਰਕੇ ਅਸੀਂ ਪੂਰੇ ਤਿਆਰ ਹਾਂ ਵੀ ਜਦੋਂ ਮਰਜ਼ੀ ਆ ਜੇ ਤੇ ਸਾਨੂੰ ਨਾਲ ਸਿਵਲ ਜਨਤਾ ਨਾਲ ਹੋ ਕੇ ਫੌਜ ਦੇ ਲੜਨਾ ਪਏਗਾ, ਲੜਾਂਗੇ।
ਤੁਸੀਂ ਵੇਖ ਰਹੇ ਹੋ ਜਗਬਾਣੀ ਟੀਵੀ, ਮੈਂ ਹਰਜਿੰਦਰ ਸਿੰਘ ਗੁਰਾਇਆ। ਅਸੀਂ ਇਸ ਮੌਕੇ ਮੌਜੂਦ ਹਾਂ ਜੀ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਦੇ ਮਕੌੜਾ ਪੱਤਨ ਤੇ, ਜਿੱਥੇ ਰਾਵੀ ਦਰਿਆ ਤੋਂ ਪਾਰਲੇ ਪਾਸੇ ਕਰੀਬ 7 ਪਿੰਡਾਂ ਦੇ ਲੋਕ ਵਸ ਰਹੇ ਨੇ। ਇਹਨਾਂ ਵਿੱਚੋਂ ਇੱਕ ਪਿੰਡ ਜੋ ਲਸਾਨ ਆ, ਉਹ ਪਠਾਨਕੋਟ ਜ਼ਿਲ੍ਹੇ ਦਾ ਪਿੰਡ ਹਲਕਾ ਭੋਆ ਅਧੀਨ ਆਉਂਦਾ ਹੈ ਔਰ ਜੋ ਬਾਕੀ ਪਿੰਡ ਨੇ ਉਹ ਸਾਰੇ ਦੀਨਾਨਗਰ ਹਲਕੇ ਦੇ ਹੀ ਪਿੰਡ ਹਨ। ਇਸ ਮੌਕੇ ਅਸੀਂ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਜੋ ਭਾਰਤ ਔਰ ਪਾਕਿਸਤਾਨ ਦੀ ਸਥਿਤੀ ਕਾਫੀ ਤਣਾਅਪੂਰਨ ਹੋਣ ਦੀ ਅਫਵਾਹਾਂ ਉੱਡ ਰਹੀਆਂ ਹਨ, ਉਸ ਨੂੰ ਲੈ ਕੇ ਅੱਜ ਸਰਹੱਦੀ ਖੇਤਰ ਦੇ ਜੋ ਜ਼ੀਰੋ ਲਾਈਨ ਦੇ ਪਿੰਡ ਨੇ ਰਾਵੀ ਦਰਿਆ ਤੋਂ ਪਾਰਲੇ ਪਾਸੇ, ਉਹਨਾਂ ਪਿੰਡਾਂ ਦੇ ਲੋਕਾਂ ਨਾਲ ਬਿਲਕੁਲ ਗਰਾਊਂਡ ਲੈਵਲ ਤੇ ਜਾ ਕੇ ਗੱਲਬਾਤ ਕੀਤੀ ਜਾ ਰਹੀ ਹੈ ਔਰ ਉਹਨਾਂ ਕੋਲ ਸਾਰਾ ਜਾਣਿਆ ਜਾਏਗਾ ਵੀ ਕਿਵੇਂ ਦਾ ਜਿਹੜਾ ਮਾਹੌਲ ਬਾਰਡਰ ਤੇ ਅੱਜ ਤੁਹਾਨੂੰ ਦਿਖਾਈ ਦੇ ਰਿਹਾ ਹੈ। ਇਸ ਰਿਪੋਰਟ ਨੂੰ ਲੈ ਕੇ ਕੀ ਕੁਝ ਕਹਿਣਾ ਹੈ ਲੋਕਾਂ ਦਾ, ਜਗਬਾਣੀ ਪੰਜਾਬ ਕੇਸਰੀ ਦੇ ਖਾਸ ਰਿਪੋਰਟ ਦੇਖੋ। ਤੂਰ ਵਿਖੇ ਮੌਜੂਦ ਆ। ਇਸ ਮੌਕੇ ਸਾਡੇ ਨਾਲ ਕੁਝ ਪਿੰਡ ਦੇ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨੇ ਆ ਔਰ ਉਹਨਾਂ ਆਪਣਾ ਜੀ।
ਗੁਰਨਾਮ ਸਿੰਘ ਜੀ, ਐਕਸ ਸਰਪੰਚ ਤੂਰ।
ਜਿਵੇਂ ਵੇਖਿਆ ਜਾਵੇ ਤਾਂ ਪਾਕਿਸਤਾਨ ਔਰ ਭਾਰਤ ਦੇ ਤਣਾਅ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜਾ ਤਣਾਅ ਦੀ ਸਥਿਤੀ ਬਣੀ ਹੋਈ ਆ। ਤੁਸੀਂ ਬਿਲਕੁਲ ਪਿੰਡ ਜ਼ੀਰੋ ਲੈਵਲ ਤੇ ਰਹਿ ਰਹੇ ਹੋ, ਕਿਵੇਂ ਦਾ ਤੁਹਾਡੇ ਮਨ 'ਚ ਕੋਈ ਡਰ ਕਿਸ ਤਰ੍ਹਾਂ ਦਾ ਕੋਈ ਹੈਗਾ?
ਕੋਈ ਡਰ ਨਹੀਂ ਜੀ, ਆਪਣੇ ਕੰਮ ਕਾਰਾਂ 'ਚ ਲੱਗੇ ਦੇ ਲੋਕ ਜੀ। ਬਿਲਕੁਲ 90% ਕਣਕ ਲੋਕਾਂ ਸਾਂਭ ਲਈ ਹੈ, ਕੋਈ ਇਦਾਂ ਦੀ ਗੱਲ ਨਹੀਂ, ਬਿਲਕੁਲ ਆਮ ਦੀ ਤਰ੍ਹਾਂ ਜੀਵਨ ਜੀ ਰਹੇ ਜੀ।
ਜਿਵੇਂ ਵੇਖਿਆ ਜਾਂਦਾ ਵੀ ਸਥਿਤੀ ਬੜੀ ਜ਼ਿਆਦਾ ਤਣਾਅਪੂਰਨ ਆ ਜੀ, ਪਹਿਲਗਾਮ ਤੇ ਹਮਲੇ ਹੋਏ ਅੱਤਵਾਦੀਆਂ ਵੱਲੋਂ ਜਿਹੜਾ ਕੀਤਾ ਗਿਆ ਸੀ, ਉਸ ਤੋਂ ਬਾਅਦ ਬਾਰਡਰ ਦੇ ਲੋਕਾਂ ਨੂੰ ਥੋੜਾ ਕੁ ਮਨ 'ਚ ਡਰ ਜ਼ਰੂਰ ਆਉਂਦਾ, ਕਿਉਂਕਿ ਖਬਰਾਂ ਵੀ ਇਦਾਂ ਦੀ ਆ ਰਹੀਆਂ ਨੇ ਵੀ ਜਿਵੇਂ ਕੋਈ ਲੜਾਈ ਲੱਗਣ ਦੇ ਜਿਹੜਾ ਤਣਾਅ ਬਣਿਆ ਹੋਇਆ। ਇਹ ਲੋਕ ਕਿਵੇਂ ਦਾ ਆਪਣੇ ਆਪ ਨੂੰ ਮਹਿਸੂਸ ਕਰਦੇ ਨੇ?
ਡਰ ਤੇ ਹੈ ਹੀ ਜੀ, ਸਹਿਮਤ ਥੋੜਾ ਬਹੁਤਾ ਹੁੰਦਾ ਹੀ ਆ ਡਰ। ਨੁਕਸਾਨ ਸਾਡੇ ਬਾਰਡਰ ਏਰੀਆ ਦਾ ਕਾਫੀ ਹੋ ਜਾਂਦਾ ਜੀ। ਜਦੋਂ ਜੰਗ ਹੁੰਦੀ ਆ, ਲੋਕਾਂ ਨੂੰ ਪਲਾਨ ਕਰਨੇ ਪੈਂਦਾ ਜਾਂ ਕਾਫੀ ਨੁਕਸਾਨ ਹੁੰਦਾ ਉੱਧਰੋਂ। ਕੋਈ ਸਰਕਾਰ ਇੱਧਰ ਬਾਰਡਰ ਏਰੀਆ ਵੱਲ ਕੋਈ ਖਾਸ ਧਿਆਨ ਨਹੀਂ ਦਿੰਦੀ ਤੇ ਪਰੇਸ਼ਾਨੀ ਸਾਨੂੰ ਸਭ ਤੋਂ ਵੱਧ ਆ ਜਾਂਦੀ ਹੈ ਜੀ। ਕਈ ਵਾਰੀ ਉਹ ਕਾਰਗਿਲ ਦੀ ਲੜਾਈ ਦੇ ਟਾਈਮ ਵੀ ਲੋਕਾਂ ਨੂੰ ਇੱਧਰੋਂ ਉਠਾਲ ਦਿੱਤਾ ਗਿਆ ਸੀ ਤੇ ਕਾਫੀ ਲੋਕਾਂ ਦਾ ਨੁਕਸਾਨ ਹੋ ਜਾਂਦਾ ਤੇ ਸਰਕਾਰਾਂ ਇੱਧਰ ਧਿਆਨ ਨਹੀਂ ਦਿੰਦੀਆਂ ਸਾਡੇ ਵੱਲ ਜੀ।
ਜੇਕਰ ਗੱਲ ਖੇਤੀ ਦੀ ਕੀਤੀ ਜਾਵੇ ਤਾਂ ਕਿਸਾਨਾਂ ਵੱਲੋਂ ਜਿਹੜੀ ਆਪਣੀ ਕਣਕ ਦੀ ਖੇਤੀ ਆ, ਉਹ ਸਾਂਭ ਲਈ ਗਈ ਆ?
ਉਹ 90% ਸਾਂਭ ਲਈ ਹੈ ਜੀ। ਜਿੱਦਾਂ ਬੂਟਿਆਂ 'ਚ ਪਪਲਰ ਆ ਜਾਂ ਹੱਥ ਨਾਲ ਵੱਢਣ ਵਾਲੀ ਕਣਕ ਉਹ ਰਹਿ ਗਈ, ਬਾਕੀ ਤੂੜੀਆਂ ਤਾੜੀਆਂ ਰਹਿੰਦੀਆਂ ਥੋੜ੍ਹੀਆਂ ਬਹੁਤੀਆਂ, ਬਾਕੀ ਕਣਕ ਸਾਂਭ ਲਈ ਹੈ।
ਕਿਸੇ ਤਰ੍ਹਾਂ ਦਾ ਵੀ ਜੇ ਬਾਈ ਦੀ ਵੀ ਕੋਈ ਤਣਾਅ ਜਿਹੜਾ ਇਸ ਮੌਕੇ ਵਧਿਆ ਹੋਇਆ ਵਾ, ਤੇ ਕਿਵੇਂ ਦਾ ਲੋਕ ਇਹ ਸਹਿਯੋਗ ਕਰਨਗੇ ਜੋ ਬਿਲਕੁਲ ਬਾਰਡਰ ਤੇ ਨੇ?
ਬਿਲਕੁਲ ਆਪਣੇ ਦੇਸ਼ ਦੇ ਨਾਲ ਖੜਨਗੇ ਜੀ, ਬਿਲਕੁਲ ਸਹਿਯੋਗ ਕਰਨਗੇ। ਟਰੈਕਟਰ, ਟਰਾਲੀ, ਕਿਸੇ ਵੀ ਚੀਜ਼ ਦੀ ਲੋੜ ਆ, ਬਿਲਕੁਲ ਮੋਢੇ ਨਾਲ ਮੋਢਾ ਜੋੜ ਕੇ ਇੰਡੀਆ ਦਾ ਸਾਥ ਦੇਵਾਂਗੇ।
ਇਸ ਗੱਲ ਕੀਤੀ ਜਾਵੇ, ਤੁਸੀਂ 65 71 ਦੀ ਕੋਈ ਲੜਾਈ ਵੇਖੀ ਹੋਏ, ਕਿੱਦਾਂ ਦਾ ਮਾਹੌਲ ਸੀ ਉਦੋਂ?
ਬਖਸ਼ੀਸ਼ ਸਿੰਘ। ਮਾਹੌਲ ਤੇ ਉਦੋਂ ਬਹੁਤਾ ਬਹੁਤਾ ਖਰਾਬ ਸੀ ਤੇ ਉਹ ਰਹੇ ਠੀਕ ਠਾਕ ਸੀ।
ਕਿਹੜੀ ਲੜਾਈ ਵੇਖੀ ਤੁਸੀਂ ਆਪਣੀ?
71 ਦੀ।
71 ਦੀ ਲੜਾਈ ਪੂਰੇ ਜਵਾਨ ਹੈ, ਅਸੀਂ ਆਪ ਦੇਖੀ ਹੈ।
ਆਹੋ, ਅਸੀਂ 71 ਦੀ ਲੜਾਈ 'ਚ ਪੂਰੇ ਹੋਏ ਆ ਵੀ ਇੱਥੇ ਹੀ ਆ।
ਅੱਛਾ ਜੀ।
ਗਏ ਅਸੀਂ ਕਿਤੇ ਵੀ ਨਹੀਂ, ਇੱਕ ਦਿਹਾੜੀ ਗਏ, ਰਾਤ ਦੀ ਰਾਤ ਗਏ, ਮੁੜ ਕੇ ਇੱਥੇ ਆ ਗਏ।
ਤੇ ਉਦੋਂ ਪਿੰਡ ਪੁੰਡ ਖਾਲੀ ਕਰਵਾਏ ਗਏ ਸੀ?
ਪਿੰਡ ਹੋ ਗਏ ਕਿ ਕੋਈ ਬੰਦੇ ਇੱਧਰ ਰਹਿ ਗਏ ਸੀ ਤੇ ਕਈ ਬੱਚੇ ਚਲ ਗਏ ਪਾਰ ਤੇ ਬਾਕੀ ਸਾਰੇ ਇੱਥੇ ਰਹਿ ਗਏ।
ਤੇ ਜਦੋਂ
ਕਹਿੰਦੇ ਆ ਵੀ ਹਾਂ, ਮਾਹੌਲ ਜਿਹੜਾ ਖਰਾਬ ਹੈ ਥੋੜ੍ਹਾ ਜਿਹਾ ਤੇ ਠੀਕ ਠਾਕ ਹੋ ਜੇ ਤੇ ਫਿਰ ਬਿਹਤਰ ਹੈ।
ਜੇ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਆਉਂਦੀ ਹੈ ਤਾਂ ਕਿੱਦਾਂ ਦਾ ਸਾਥ ਦਿਓਗੇ ਫੋਰਸਾਂ ਨਾਲ?
ਉਹ ਨਾਲ ਹੀ ਦਾਂਗੇ ਜੀ, ਜਿੱਧਰ ਨੂੰ ਟਰੈਕਟਰ ਟਰੂਕਟਰ ਜਾਣਗੇ ਉਧਰ ਨਾਲ ਨਾਲ ਹੀ ਤੁਰਾਂਗੇ।
ਕਿਉਂਕਿ ਤੁਸੀਂ ਤਾਂ ਕਾਫੀ ਬਜ਼ੁਰਗ ਹੋ, ਤੁਸੀਂ ਕਾਫੀ ਕੁਝ ਹੰਢਾਇਆ ਆਪਣੇ ਪਿੰਡੇ ਤੇ।
ਆਹੋ, ਉਹ ਤੇ ਅਸੀਂ ਤਿਆਰ ਰੱਖਿਆ, ਅਸੀਂ ਗਏ ਤੇ ਗਏ ਨਹੀਂ, ਅਸੀਂ ਮਾਹੌਲ ਵਿੱਚ ਵੀ ਪੂਰੇ ਅਸੀਂ ਪਾਰ ਟੱਪੇ, ਰਹਿੰਦੇ ਇੱਥੇ ਹੀ ਰਹੇ ਹਾਂ।
ਪਤਾ ਹੀ ਹੈ ਹੁਣ ਮਾਹੌਲ ਤੇ ਖਰਾਬ ਹੀ ਹੈ, ਡਰ ਹੀ ਆਂਦਾ ਹਰੇ ਬੰਨੇ। ਔਰ ਇਹ ਮੋਢੇ ਦਾ ਮੋਢਾ ਜੋੜ ਕੇ ਸਾਡੀ ਤੇ 12-14 ਸਾਲ ਉਮਰ ਹੀ ਜਦੋਂ ਮੈਂ 71 ਦੀ ਲੜਾਈ ਦੇਖੀ ਹੈ, ਸਾਰਾ ਦੇਖਿਆ ਇਲਾਕਾ, ਉਦੋਂ ਬਹੁਤ ਨੁਕਸਾਨ ਹੋਇਆ ਸੀ ਤੇ ਅੱਗੇ ਤੁਹਾਨੂੰ ਪਤਾ ਹੀ ਹੈ। ਤੇ
71 'ਚ ਤੁਸੀਂ ਕਿੱਦਾਂ ਦਾ ਮਾਹੌਲ ਵੇਖਿਆ ਸੀ? ਉਦੋਂ ਲੋਕ ਚੱਲ ਗਏ ਇੱਥੇ ਛੱਡ?
ਇੱਕ ਨਹੀਂ ਰਿਹਾ ਤੇ ਉਹ ਬਜ਼ੁਰਗ ਹੀ ਰਹੇ ਜਿਹੜੇ ਸਿਆਣੇ ਸਿਆਣੇ, ਬਾਕੀ ਭਜਾ ਤੇ 8 ਵਜੇ ਉਹਨਾਂ ਠਾਲਿਆ ਆ ਗਏ ਹਨ ਰਾਤ ਦੇ, ਸਾਰੇ ਚੱਲ ਗਏ ਪਿੱਛੇ।
ਕਿੰਨੇ ਦਿਨਾਂ ਬਾਅਦ ਮੁੜ ਕੇ ਵਾਪਸੀ ਹੋਈ ਹੈ?
ਕਈ ਮਹੀਨਾ ਮਹੀਨਾ ਲੱਗ ਗਿਆ ਕਈਆਂ ਨਿਆਣਿਆਂ ਨੂੰ, ਕਈ ਨਿਆਣੇ ਰਹਿ ਗਏ ਪੜ੍ਹਨ ਤੋਂ, ਕਈ ਕੁਛ ਹੋ ਗਿਆ ਤੇ।
ਆਪਣੇ ਇਸ ਮੌਕੇ ਮੇਰੇ ਨਾਲ ਇੱਕ ਬਜ਼ੁਰਗ ਮਾਤਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨੇ ਆ। ਹਾਂਜੀ ਮਾਤਾ ਜੀ, ਕੀ ਨਾਂ ਆਪਣਾ?
ਨਾ ਮੇਰਾ ਕਮਲਾ।
ਮਾਤਾ ਜੀ, ਕਿਵੇਂ ਦਾ ਮਾਹੌਲ ਵੇਖ ਰਹੇ ਹੋ? ਜਿਵੇਂ ਪਾਕਿਸਤਾਨ ਤੇ ਜਿਹੜਾ ਹੁਣ ਹਿੰਦੁਸਤਾਨ ਵਿੱਚ ਇੱਕ ਮਾਹੌਲ ਤਣਾਅਪੂਰਨ ਚੱਲ ਰਿਹਾ, ਕਿਵੇਂ ਦਾ ਤੁਸੀਂ ਵੇਖ ਰਹੇ ਹੋ? ਇੱਥੇ ਬਾਰਡਰ ਤੇ ਬਿਲਕੁਲ ਤੁਸੀਂ ਕੋਲ ਬੈਠੇ ਹੋ।
ਅਸੀਂ ਤੇ ਬਿਲਕੁਲ ਠੀਕ ਹੀ ਆ। ਸਾਡਾ ਕੋਈ ਮਾਹੌਲ ਮਾੜਾ ਨਹੀਂ ਹੋਇਆ। ਜੇ 71 ਦੀ ਲੜਾਈ ਹੋਈ ਤਾਂ ਹੀ ਮਾਹੌਲ ਠੀਕ ਹੀ ਰਿਹਾ। ਜੇ ਹੁਣ ਜਦੋਂ ਦੇ ਲੋਕ ਆਖਦੇ ਨੇ ਤੇ ਅਸੀਂ ਤਾਂ ਠੀਕ ਠਾਕ ਹੀ ਹਾਂ, ਆਪਣੇ ਘਰ ਬੈਠੇ।
ਤੁਸੀਂ 71 ਦੀ ਲੜਾਈ ਵੇਖੀ ਹੋਣੀ ਹੈ, ਕਿੱਦਾਂ ਦਾ ਸੀ ਉਦੋਂ?
ਹਾਂਜੀ।
ਪਿੰਡ ਖਾਲੀ ਖੁੱਲੀ ਹੋਏ, ਲੋਕ ਛੱਡ ਕੇ ਗਏ ਇੱਥੋਂ?
ਨਾ, ਕੋਈ ਨਹੀਂ ਗਿਆ, ਸਭ ਇੱਥੇ ਹੀ ਰਹੇ। ਕੋਈ ਇਆਂ ਪਹਿਲਾਂ ਜੇ ਫੌਜ ਆਈ ਹੈ ਤਾਂ ਦੁਨੀਆ ਦੌੜੀ ਹੈ ਮਾੜੀ ਮੋਟੀ, ਫਿਰ ਮੁੜ ਕੇ ਆਈ ਹੈ ਆਪਣੇ ਘਰ। ਸ਼ਾਮੀ ਦੌੜੀ ਹੈ, ਸਵੇਰੇ ਆਈ ਹੈ ਆਪਣੇ ਘਰ।
ਕਿਸੇ ਤਰ੍ਹਾਂ ਦੀ ਕੋਈ ਉਦੋਂ ਐਕਟੀਵਿਟੀ ਇੱਥੇ ਹੋਈ ਹੋਏ, ਕੋਈ ਤਰ੍ਹਾਂ ਦੀ ਕੋਈ?
ਕੋਈ ਨਹੀਂ ਹੋਈ, ਕੁਛ ਨਹੀਂ ਹੋਇਆ। ਜਦੋਂ ਦੇ ਅਸੀਂ ਇੱਥੇ ਬੈਠੇ ਦੇ ਨਾ, ਮੁਸੀਬਤਾਂ ਬੜੀਆਂ ਆਈਆਂ ਨੇ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ?
ਇੱਥੇ ਉਮਰ ਹੋਈ ਹੈ ਸਾਡੀ, ਸਾਲ ਕਿੰਨੇ ਦੱਸਣੇ ਨਾ ਹੁਣ। ਸਾਡੀ ਤਾਂ ਉਮਰ, ਸਾਡੀਆਂ ਦੋ ਪੀੜ੍ਹੀਆਂ ਇੱਥੇ ਖਪੀ ਗਈਆਂ ਨੇ। ਅੱਜ ਦੀ ਥੋੜ੍ਹੀ ਕੋਈ ਗੱਲ ਹੈ। ਹੁਣ ਸਾਡੀਆਂ ਜ਼ਮੀਨਾਂ ਢੇਰੀਆਂ ਹੋਈਆਂ ਇੱਧਰ, ਅਸੀਂ ਇੱਥੇ ਰਹਿਣੇ ਵਾਲੇ ਆਂ, ਅਸੀਂ ਕੋਈ ਉਹ ਨਹੀਂ ਆਵੇ ਕਦੋਂ ਨੱਸੀ ਆਏ ਦੇ ਆਂ ਜਾਂ ਵੀ ਅਸੀਂ ਕਦੋਂ ਜ਼ਮੀਨਾਂ ਅਸੀਂ ਮੁੱਲ ਲੈ ਦੀਆਂ, ਸਾਡੀਆਂ ਮਾਲਕੀਆਂ ਨੇ। ਮੁਸੀਬਤਾਂ ਸਾਡੇ ਪਰ ਬੜੀਆਂ ਆਈਆਂ, ਝੱਲੀਆਂ ਬੜੀਆਂ ਮੁਸੀਬਤਾਂ, ਪਰ ਗੌਰਮੈਂਟ ਨੇ ਸਾਡਾ ਕੁਛ ਨਹੀਂ ਸੋਚਿਆ। ਸਾਡੇ ਬੱਚੇ ਪੜ੍ਹਨੇ ਤੋਂ ਵੀ ਅਸੀਂ ਬੜੀ ਆਤਰ ਹੋਈ ਗਏ ਵੀ ਅਸੀਂ ਕਿ'याਂ ਕਿ'याਂ ਆਪਣੇ ਬੱਚੇ ਪੜ੍ਹਾਨੇ ਆਂ, ਕਿ'याਂ ਅਸੀਂ ਜੰਨੇ ਆਂ, ਕਿ'याਂ ਅਸੀਂ ਔਨੇ ਆਂ। ਅੱਗੇ ਜਿਹੜਾ ਸਾਡਾ ਉਹ ਨੇਤਾ ਬੈਠੇ ਦਾ ਜਾਂ ਦਰਿਆ, ਇੱਕ ਸਾਨੂੰ ਉਹ ਮਾਰਾ ਦਾ, ਦੂਆ ਸਾਨੂੰ ਨਾ ਇਹ ਘੜੀ ਕੁ ਹੁੰਦਾ, ਤੀਆ ਦਿਨ ਆਈ ਜਾਂਦੇ ਨੇ ਤੇ ਅਸੀਂ ਫਿਰ ਇੱਥੇ ਹੀ ਮਾਰ ਖਾਈਏ, ਮੁੜੀਏ ਇੱਥੇ ਹੀ ਬੈਠੇ ਰਹਿੰਦੇ ਆਂ। ਕਰੀਏ ਕੀ, ਕਿੱਥੇ ਜਾਈਏ? ਸੋਚਿਆ ਤਾਂ ਸਾਡਾ ਕੁਸੈ ਨੇ ਵੀ ਕੁਛ ਨਹੀਂ, ਨਾ ਗੌਰਮੈਂਟ ਨੇ ਸੋਚਿਆ, ਨਾ ਭਗਵਾਨ ਨੇ ਹੀ ਸੋਚਿਆ। ਜਾਂ ਤੇ ਉਹ ਹੀ ਉੱਪਰ ਲਈ ਜਾ ਕੋਈ ਤੇ ਕੰਮ ਮੁੱਕੀ ਜਾ, ਤੇ ਜਾਂ ਇੱਧਰ ਕੁਤੈ ਰਲਾਈ ਦੇਣ ਪਾਕਿਸਤਾਨਾਂ 'ਚ, ਜਾਂ ਤਾਂ ਆਏ ਆ ਫਿਰ ਕੁਤੈ ਨਾ ਅਸੀਂ ਕੁਤੈ ਸੌਖਾ ਸਾਹ ਲਈ ਲਈਏ। ਇੱਧਰ ਸਾਨੂੰ ਤਾਂ ਕੋਈ ਆਰਾਮ ਨਹੀਂ ਹੋਇਆ, ਪਰ ਇਹ ਜਿਹੜੀ ਲੜਾਈਆਂ ਹੋਈਆਂ, ਸਾਨੂੰ ਕੋਈ ਸਾਨੂੰ ਦਿੱਕਤ ਨਹੀਂ ਹੋਈ।
ਕੋਈ ਮਨ 'ਚ ਡਰ ਨਹੀਂ ਆਉਂਦਾ ਲੜਾਈ ਦਾ ਜਦੋਂ ਖਬਰਾਂ ਸੁਣਨੇ ਆਪਾਂ?
ਜੇ ਅਸੀਂ ਬੜਾ ਡਰ ਗਏ ਤਾਂ ਕੀ ਕਰਗੇ? ਕੀ ਕਰਗੇ ਜੇ ਅਸੀਂ ਬੜਾ ਡਰ ਗਏ? ਜੇ ਡਰੀਏ ਤਾਂ ਜਾਗੇ ਕਿੱਥੇ? ਅੱਗੇ ਜਾਂਦੇ ਹਾਂ ਤਾਂ ਦਰਿਆ ਆ, ਇੱਧਰ ਜਾਂਦੇ ਹਾਂ ਪਾਕਿਸਤਾਨ ਹੈ, ਕਿੱਥੇ ਜਾਈਏ? ਡਰਦੇ ਰਹੋਗੇ, ਅੰਦਰ ਹੀ ਵੜਨੇ ਆਂ। ਜਾਣਾ ਕਿੱਥੇ ਹੈ? ਕਿਹੜਾ ਟਿਕਾਣਾ ਜਾਣੇ? ਕੋਈ ਜੇ ਥਾਂ ਹੋਵੇ ਤਾਂ ਕਿਤੇ ਜਾਈਏ ਨਾ।
ਜੇ ਫਸਲਾਂ ਦੀ ਗੱਲ ਕੀਤੀ ਜਾਵੇ ਤਾਂ ਫਸਲਾਂ ਇੱਧਰ ਸਾਂਭੀਆਂ ਗਈਆਂ ਨੇ?
ਫਸਲਾਂ ਸਲਮੋਈ ਗਈਆਂ ਨੇ, ਫਸਲਾਂ ਸਾਂਭੀਆਂ ਗਈਆਂ ਨੇ। ਫਸਲਾਂ ਠੀਕ ਠਾਕ ਸਲਮੋਈ ਗਈਆਂ, ਸਭ ਕੁਝ, ਔਰ ਬਾਕੀ ਸਭ ਕੁਝ ਠੀਕ ਹੈ, ਕੋਈ ਮਾੜਾ ਹੋਇਆ ਨਹੀਂ। ਫਿਰ ਜਿਸਲੇ ਸਾਨੂੰ ਦਿੱਕਤ ਆਉਂਦੀ ਹੈ ਨਾ, ਫਿਰ ਸਾਨੂੰ ਮਾੜਾ ਇਲਾਕਾ ਜਾਪਦਾ।
ਹੁਣ ਕਿੱਦਾਂ ਦਾ ਮਾਹੌਲ ਹੈ ਇੱਥੇ, ਕਿੱਦਾਂ ਦਾ ਵੇਖ ਰਹੇ ਹੋ ਤੁਸੀਂ, ਮਹਿਸੂਸ ਕਰ ਰਹੇ ਹੋ?
ਠੀਕ ਹੀ ਹੈ, ਮਾਹੌਲ ਤੇ ਠੀਕ ਹੀ ਹੈ। ਆਖਦੇ ਹੈ ਨਾ ਭਈ ਲੜਾਈ ਹੋਈ ਹੈ, ਸਾਨੂੰ ਤਾਂ ਨਾ ਫੌਜ ਲੱਭੀ ਹੈ, ਨਾ ਸਾਨੂੰ ਪਤਾ ਹੈ, ਨਾ ਸਾਨੂੰ ਕੋਈ ਦਿੱਕਤ ਨਹੀਂ, ਨਾ ਸਾਨੂੰ ਕੁਸੈ ਨੇ ਆਖਿਆ ਤੁਸੀਂ ਉੱਠੋ। ਕਦੇ ਠੁਆਲਿਆ ਨਹੀਂ ਕੁਸੈ ਨੇ। 71 ਦੀ ਲੜਾਈ ਹੋਈ ਤਾਂ ਵੀ ਨਹੀਂ ਕੁਸੈ ਨੇ ਠੁਆਲਿਆ ਵੀ ਤੁਸੀਂ ਉੱਠੋ। ਕਦੇ ਠੁਆਲਿਆ ਨਹੀਂ ਇਸ ਬਾਰਡਰ ਉੱਪਰ ਸਾਨੂੰ ਕਦੇ। ਕਦੇ ਅਸੀਂ ਗੌਰਮੈਂਟ ਦੇ ਆਖੇ ਦੇ ਅਸੀਂ ਉੱਠੀਏ ਕਦੇ ਨਹੀਂ ਦੌੜੇ, ਆਪਣੀ ਮਰਜ਼ੀ ਕੰਨੈ ਦੌੜੀ ਜਾਂਦੇ ਹੋਗੇ।
ਜੇ ਕਿਸੇ ਤਰ੍ਹਾਂ ਦੀ ਕੋਈ ਮੁਸੀਬਤ ਆਉਂਦੀ ਹੈ ਤਾਂ ਕਿੱਦਾਂ ਦਾ ਸਾਥ ਦਓਗੇ ਤੁਸੀਂ ਫੌਜ ਦਾ ਚਾਹੇ ਬੀਐਸਐਫ ਦਾ?
ਚਲੋ, ਉਹ ਤਾਂ ਫਿਰ ਜਿੰਨੇ ਜਿੰਨੇ ਜੋਗੇ ਹੋਣਗੇ, ਇੰਨਾ ਇੰਨਾ ਸਾਥ ਦੇਣਗੇ ਸਾਰੇ। ਜੇ ਸਾਥ ਦੇਣਾ ਪਊ, ਅਸੀਂ ਕੀ ਸਾਥ ਦੇਣਾ? ਬੁੱਢੇ ਢੇਰੇ ਬੰਦੇ, ਦੇਣੇ ਵਾਲੇ ਅੱਗੇ ਬੱਚੇ ਹੀ ਨੇ, ਸਾਥ ਦੇਣੇ ਵਾਲੇ ਬੱਚੇ ਹੀ ਨੇ। ਅਸੀਂ ਕੀ ਸਾਥ ਦੇਣਾ ਬੁੱਢੇ ਠੇੜੇ? ਅਸੀਂ ਤਾਂ ਅੱਗੇ ਲੱਤੇ ਦੀ ਮਾਰ ਐ, ਸਾਨੂੰ ਤਰੋਲਦਾ ਸਾਡੇ ਕੋਲ ਹੈ ਨਹੀਂ, ਅਸੀਂ ਕੀ ਸਾਥ ਦੇਣਾ? ਮਾਹੌਲ ਇਦਾਂ ਦਾ ਹੀ ਰਵੇ, ਸ਼ਾਂਤੀ। ਅਸੀਂ ਤੇ ਇਹੀ ਕਹਿੰਦੇ ਆਂ ਵੀ ਮਾਹੌਲ ਸ਼ਾਂਤੀ ਰਵੇ, ਲੜਾਈ 'ਚ ਕੁਛ ਨਹੀਂ ਰੱਖੇ ਦਾ। ਪਰ ਹੁਣ ਜਿਹੜੇ ਕੰਮ ਫਿਰ ਹੁਣ ਉਹ ਮੁਸਲਮਾਨ ਕਰਦੇ ਨੇ, ਫਿਰ ਉਹ ਨਾ, ਫਿਰ ਇ'ਨੇਂਗੀ ਵੀ ਜਵਾਬ ਦੇਣਾ ਪੌਂਦਾ, ਕਰਨਾ ਕੀ ਹੋਇਆ। ਹੁਣ ਜਿਹੜੇ ਉਹਨੇ ਹਾਲਾਤ ਕੀਤੇ ਨੇ, ਕੋਈ ਚੰਗੇ ਥੋੜ੍ਹੇ ਕੀਤੇ ਨੇ। ਉਹਨੇ ਵੀ ਇੱਕ ਬੰਦਾ ਚੁੱਕੀ ਲਿਆ, ਉਹ ਵੀ ਨਹੀਂ ਦਿੱਤਾ ਅਜੇ।
ਫਿਰ ਜਾਣੀ ਜਾਣੀਆਂ ਫਿਰ ਉਹ ਖੁੱਤਾਂ ਕਰਦੇ ਤੇ ਫਿਰ ਇਹ ਵੀ ਕੀ ਕਰਨ, ਗੌਰਮੈਂਟ ਵੀ ਕੀ ਕਰੇ ਫਿਰ?
ਸਬਕ ਸਿਖਾਏਗਾ ਜੇ ਹਿੰਦੁਸਤਾਨ ਨੂੰ ਜੇ ਕਰੇਗਾ, ਉਹ ਤਾਂ ਸਬਕ ਸਿਖਾਏਗਾ ਹਿੰਦੁਸਤਾਨ।
ਆਹੋ, ਉਹ ਤਾਂ ਫਿਰ ਸਿਖਾਣਾ ਹੀ ਪੌਣਾ, ਉਹ ਤਾਂ ਫਿਰ ਸਬਕ ਤਾਂ ਫਿਰ ਸਿਖਾਣਾ ਹੀ ਪੌਣਾ। ਹੁਣ ਜੇ ਕੋਈ ਇੱਕ ਬੰਦਾ ਮਾੜਾ ਹੁੰਦਾ ਤੇ ਇੱਕ ਤਗੜਾ ਹੁੰਦਾ, ਜੇ ਉਹ ਮਾੜਾ ਮਾਰ ਖਾਈ ਲਿਆ ਭਾਵੇਂ ਬੇਸ਼ੱਕ, ਫਿਰ ਉਹ ਜੀਭਾ ਤੋਂ ਥੋੜਾ ਉਹਨੂੰ ਪਿੱਛੇ ਹਟਣਾ। ਜ਼ਬਾਨ ਤਾਂ ਉਹਦੀ ਚੱਲਦੀ ਹੀ ਰਹਿਣੀ ਹੈ। ਜ਼ਬਾਨ ਤਾਂ ਉਹਦੀ ਇਸੇ ਤਰ੍ਹਾਂ ਚੱਲਦੀ ਰਹਿਣੀ, ਜਿਸ ਤਰ੍ਹਾਂ ਤੇ ਮਾੜਾ ਬੰਦਾ ਸਭ ਜ਼ਿਆਦਾ ਜ਼ਬਾਨ ਚਲਾਉਂਦਾ। ਇਹ ਲਿਆ ਮਾਹੌਲ ਹੈ, ਸਾਰੀ ਉਮਰ ਇਦਾਂ ਹੀ ਕੱਢੀ ਹੈ। ਤਿੰਨ ਪੀੜ੍ਹੀਆਂ ਇੱਥੇ ਹੀ ਖਪੀਆਂ ਨੇ। ਸਾਡੀ ਜ਼ਮੀਨਾਂ ਹੁਣ ਆਪਣੀਆਂ ਮਾਲਕੀਆਂ ਹੋਈਆਂ, ਛੱਡੀਏ ਵੀ ਕੁੱਥੇ ਜਾਈਏ, ਕੋਈ ਮੁੱਲ ਅਸੀਂ ਨਹੀਂ ਲੇਦੀਆਂ। ਕੋਈ ਤੌਲੇ ਲਾਗੇ ਤੇ ਅਸੀਂ ਨਹੀਂ ਉੱਠੀਏ ਬੈਠੇ ਦੇ ਵੀ ਅਸੀਂ ਉੱਥੋਂ ਦੌੜੀ ਆਏ ਹਾਂ ਤੇ ਇੱਥੇ ਬਈਏ ਆਈਏ। ਇੱਥੇ ਛੰਨਾਂ ਬਣਾਈਆਂ ਸੀਆਂ। ਪਹਿਲਾਂ ਜਿਹੜਾ ਪਿੰਡ ਆ ਉਹ ਰੁੜੀ ਆ ਤੇ ਹੁਣ ਇਹ ਮਗਰਾ ਮੁੜੀਆ ਪਿੰਡ ਹੋਰ ਨਵਾਂ ਬਣਾਇਆ, ਪੈਲੀਆਂ 'ਚ ਘਰ ਬਣਾਏ। ਬੜੇ ਮੁਸ਼ਕਲ ਇੱਥੇ ਘਰ ਬਣਾਈਏ ਬੈਠੇ ਨੇ, ਕੋਈ ਹਾਲੇ ਕਰਨ ਥੋੜੇ ਬੈਠੇ ਨੇ।
ਹੁਣ ਤੇ ਪੱਕੇ ਘਰ ਆ ਸੰਨਾਂ ਵਾਲਾ ਜਿਹੜਾ?
ਹਾਂ, ਨਹੀਂ, ਹੁਣ ਹੈ ਨਹੀਂ ਛੰਨੇ ਵਾਲਾ, ਹੁਣ ਕੰਮ ਹੈ ਨਹੀਂ, ਹੁਣ ਪੱਕੇ ਹੀ ਘਰ ਨੇ। ਹੁਣ ਪੱਕੇ ਹੀ ਨੇ। ਪਹਿਲਾਂ ਬੜੀਆਂ ਤੰਗੀਆਂ ਦਿਖੀ, ਬੜੀਆਂ ਮੁਸੀਬਤਾਂ ਦਿਖੀਆਂ, ਪਰ ਇਸ ਪੈਲੀ ਬਦਲੇ ਨਾ ਇੱਥੇ ਮੁਸੀਬਤਾਂ ਝੱਲਣੀਆਂ ਪਈਆਂ।
ਠੀਕ ਹੈ, ਧੰਨਵਾਦ ਜੀ। ਕੀ ਨਾਂ ਜੀ? ਨਾਂ ਜੀ?
ਮਨਪ੍ਰੀਤ ਕੌਰ।
ਤੁਸੀਂ ਬਿਲਕੁਲ ਬਾਰਡਰ ਤੇ ਰਹਿ ਰਹੇ ਹੋ, ਕਿਵੇਂ ਦਾ ਮਾਹੌਲ ਦੇਖਦੇ ਪਏ ਹੋ?
ਇਸ ਵਕਤ ਤਾਂ ਜਿਸ ਵਕਤ ਦੇਖ ਰਹੇ ਹਾਂ ਵੀ ਬਿਲਕੁਲ ਸ਼ਾਂਤ ਹੈ। ਬਾਕੀ ਲੋਕਾਂ ਦੇ ਹਿਸਾਬ ਨਾਲ ਦੇਖਿਆ ਜਾਵੇ ਵੀ ਲੋਕੀ ਜਿੱਦਾਂ ਡਰਾਏ ਕਰਦੇ ਆ ਸਾਨੂੰ, ਠੀਕ ਆ, ਵੀ ਜਿੱਦਾਂ ਅਫਵਾਹਾਂ ਉੱਡ ਰਹੀਆਂ ਏ, ਉਸ ਹਿਸਾਬ ਨਾਲ ਹੈ ਨਹੀਂ ਕੁਛ ਵੀ, ਵੀ ਜੋ ਟੀਵੀ ਤੇ ਦੇਖਦੇ ਵਹੀ ਕੁਛ ਸਾਰਾ ਕੁਝ ਬੋਲੇ ਕਰਦੇ ਆ। ਵੀ ਇਸ ਵਕਤ ਅਸੀਂ ਇਸ ਬਾਰਡਰ ਤੇ ਰਹਿ ਰਹੇ ਹਾਂ ਵੀ ਸ਼ਾਂਤ ਹੈ ਬਿਲਕੁਲ।
ਖਬਰਾਂ ਕਿ ਪਾਕਿਸਤਾਨ ਤੇ ਹਿੰਦੁਸਤਾਨ ਦਾ ਜਿਹੜਾ ਵਾ ਮਾਹੌਲ ਬੜਾ ਤਣਾਅਪੂਰਨ ਆ। ਖਬਰਾਂ ਕਿਵੇਂ ਦੀਆਂ ਸੁਣ ਕਰਕੇ ਜਿਹੜੀਆਂ ਅਫਵਾਹਾਂ ਉੱਡਦੀਆਂ ਪਈਆਂ?
ਜਦੋਂ ਖਬਰਾਂ ਆਪਾਂ ਸੁਣਦੇ ਆ, ਇੱਕ ਵਾਰੀ ਦਿਲ ਡਰ ਜਾਂਦਾ ਵੀ ਹਾਂ, ਵੀ ਪਤਾ ਨਹੀਂ ਕੀ ਹੋ ਜਾਣਾ। ਪਰ ਇਸ ਵਕਤ ਜਦੋਂ ਆਪਣੇ ਪਿੰਡ ਦੇ ਦੁਆਲੇ ਜਿੱਦਾਂ ਹੁਣ ਬਾਰਡਰ ਏਰੀਆ ਰਹਿ ਰਹੇ ਆ, ਦੇਖਦੇ ਆ ਵੀ ਸਾਰੀ ਦੁਨੀਆ ਰਹਿ ਰਹੀ ਆ ਇੱਥੇ, ਕਿਹੜਾ ਵੀ ਜਾਂ ਮੈਂ ਇਕੱਲੀ ਜਾਂ ਕੋਈ ਹੋਰ ਕੋਈ ਇਕੱਲਾ ਰਹਿ ਰਿਹਾ, ਠੀਕ ਆ, ਵੀ ਮਾਹੌਲ ਠੀਕ ਆ, ਵਧੀਆ, ਸਾਰੀ ਦੁਨੀਆ, ਛੋਟੇ ਛੋਟੇ ਬੱਚੇ ਆ, ਸਾਰੇ ਕੰਮ ਧੰਦੇ ਜਾਂਦੇ ਆ, ਆਉਂਦੇ ਆ, ਸਾਰੇ ਠੀਕ ਠਾਕ ਆ।
ਲੋਕ ਆਮ ਦੀ ਤਰ੍ਹਾਂ ਜਿੱਦਾਂ ਪਹਿਲਾਂ ਰੂਟੀਨ ਦੀ ਤਰ੍ਹਾਂ ਕੰਮ ਕਰਦੇ ਆ?
ਹਾਂਜੀ, ਏਦਾਂ ਹੀ ਕੰਮ ਕਰਦੇ ਆ, ਜਾਂਦੇ ਆਉਂਦੇ ਸੁਬਾਹ ਸ਼ਾਮੀ, ਬਸ।
ਹਾਂਜੀ ਭਾਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ, ਪਿੰਡ ਲਸਿਆਣ ਦਾ ਹੁਣ ਸਰਪੰਚ ਹਾਂ ਤੇ ਮੇਰੀ ਮਿਸਿਸ ਸਰਪੰਚ ਹੈ।
ਕਿਵੇਂ ਦਾ ਮਾਹੌਲ ਵੇਖ ਰਹੇ ਹੋ ਤੁਸੀਂ ਬਾਰਡਰ ਤੇ ਅੱਜ ਦੀ ਡੇਟ ਤੇ?
ਹਾਂਜੀ, ਪਹਿਲਾਂ ਤਾਂ ਸਾਰਿਆਂ ਤੋਂ ਮੈਂ ਤੁਹਾਡਾ ਸਵਾਗਤ ਕਰਦਾ ਪਿੰਡ ਲਸਿਆਣ ਚ ਆਉਣ ਦਾ, ਤੇ ਤੁਸੀਂ ਸਾਡੀ ਗੱਲਬਾਤ ਸੁਣੀ ਹੈ। ਤੇ ਬਾਕੀ ਪਿੰਡ ਲਸਿਆਣ ਦਾ ਮਾਹੌਲ ਬਹੁਤ ਵਧੀਆ ਹੈ ਤੇ ਕਾਫੀ ਦੇਰ ਤੋਂ ਪਹਿਲਾਂ ਵੀ ਜਿਹੜੀਆਂ ਲੜਾਈਆਂ ਲੜੂਈਆਂ ਲੱਗੀਆਂ ਤੇ ਅਸੀਂ ਤਾਂ ਇਗਨੋਰ ਕਰ ਦਿੰਦੇ ਹਾਂ ਅਸੀਂ, ਤੇ ਸਾਡਾ ਤਾਂ ਇਹੀ ਵਿਚਾਰ ਹੁੰਦਾ ਵੀ ਅਸੀਂ ਫੌਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੀ ਮਦਦ ਕਰੀਏ। ਤੇ ਕਾਫੀ ਜਦੋਂ ਪਹਿਲਾਂ ਕਦੀ ਵੀ ਹਾਲਾਤ ਖਰਾਬ ਹੋਏ ਆ ਤੇ ਸਾਡਾ ਪਿੰਡ ਇਦਾਂ ਦਾ ਲਸਿਆਣ ਆ ਵੀ ਜਿਨ੍ਹਾਂ ਨੇ ਕਦੀ ਵੀ ਇੱਥੋਂ ਪਿੰਡ ਤੋਂ ਬਾਹਰ ਨਹੀਂ ਗਏ। ਤੇ ਅਸੀਂ ਕੋਸ਼ਿਸ਼ ਕਰੀਦਾ ਬੱਚੇ ਬੁੱਚੇ ਭੇਜ ਦਈਦਾ, ਬਾਕੀ ਜਨਾਨੀਆਂ, ਔਰਤਾਂ ਤੇ ਬੰਦੇ ਫਿਲਹਾਲ ਇੱਥੇ ਹੀ ਰਹਿੰਦੇ ਆ। ਤੇ ਹੁਣ ਵੀ ਇੱਦਾਂ ਅਫਵਾਹਾਂ ਤਾਂ ਬਹੁਤ ਚੱਲ ਰਹੀਆਂ ਵੀ ਮਾਹੌਲ ਖਰਾਬ ਆ, ਤੇ ਸਾਨੂੰ ਇਦਾਂ ਦਾ ਲੱਗਿਆ ਨਹੀਂ, ਜਿੱਦਾਂ ਦਾ ਪਹਿਲਾਂ ਦਾ ਰੈਗੂਲਰ ਚੱਲ ਰਿਹਾ ਕੰਮ, ਉਸ ਦਾ ਹੀ ਚੱਲ ਰਿਹਾ।
ਤੇ ਬਾਕੀ ਸਾਨੂੰ ਤੇ ਕੋਈ ਨੇ ਇੰਨਾ ਦੱਸਿਆ ਨਹੀਂ ਵੀ ਕੋਈ ਤੁਸੀਂ ਚੱਲ ਜਾਓ ਇੱਥੋਂ ਜਾਂ ਪਿੰਡ ਛੱਡ ਕੇ ਚੱਲ ਜਾਓ, ਇਦਾਂ ਹੋ ਜਾਣਾ, ਕਿਸੇ ਨੇ ਨਹੀਂ ਦੱਸਿਆ। ਬਾਕੀ ਠੀਕ ਠਾਕ ਹੀ ਹੈ ਲਗਭਗ।
ਜੇ ਕਣਕ ਦੀ ਫਸਲ ਦੀ ਗੱਲ ਕੀਤੀ ਜਾਵੇ ਤਾਂ ਵਾਢੀ ਕਿੰਨੀ ਕੁ ਪਰਸੈਂਟ ਹੋ ਚੁੱਕੀ ਹੈ?
ਸਰ, ਕਣਕ ਦੀ ਵਾਢੀ ਤੇ ਲੈ ਕੇ ਜਾਈਏ ਗੱਲ ਤੇ ਕੰਪਲੀਟ ਹੀ ਹੋ ਗਈ ਸਾਰੀ। ਹਾਂਜੀ, ਬਾਰਡਰ ਪਾਰ ਹੀ ਤਾਰਾਂ ਦੇ ਫੈਂਸਿੰਗ ਤੋਂ ਪਾਰ ਹੀ ਜਿਨ੍ਹਾਂ ਦੀ ਜ਼ਮੀਨ ਸੀਗੀ, ਉਹਨਾਂ ਨੇ 28 ਤਰੀਕ ਤੱਕ ਟਾਈਮ ਦਿੱਤਾ ਸੀ, ਜਿੰਨੇ ਵੱਢਣੀ ਵੱਢ ਲਓ, ਤੇ ਲਗਭਗ 28 ਤਰੀਕ ਨੂੰ ਕੰਪਲੀਟ ਕਰ ਦਿੱਤਾ ਸੀ। ਤੇ 28 ਨੂੰ ਥੋੜੀ ਜਿਹੀ ਜਗ੍ਹਾ ਰਹਿ ਗਈ ਸੀ, ਤੋਂ 29 ਨੂੰ ਵੀ ਉਹਨਾਂ ਨੂੰ 12 ਵਜੇ ਤੱਕ ਟਾਈਮ ਦਿੱਤਾ ਸੀ, ਤੋਂ ਵੱਢੀ ਗਈ ਕਣਕ।
ਤੇ ਜਿਹੜਾ ਤੂੜੀ ਤੰਦ ਆਪਣਾ ਸਾਂਭ ਲਿਆ ਕਿਸਾਨਾਂ ਨੇ?
ਹਾਂ, ਤੂੜੀ ਤੰਦ ਵੀ 70% ਲੋਕਾਂ ਨੇ ਸਾਂਭ ਹੀ ਲਿਆ ਤੇ ਹੁਣ ਬਾਰਿਸ਼ ਕਾਰਨ ਥੋੜਾ ਲੇਟ ਹੋ ਗਿਆ, ਕੋਈ 2-4 ਦਿਨ ਮਿਸਿੰਗ ਹੋ ਗਈ ਹੈ।
BSF ਦਾ ਕਿੱਦਾਂ ਦਾ ਸਹਿਯੋਗ ਰਹਿੰਦਾ ਇੱਥੇ ਤੁਹਾਨੂੰ?
BSF ਦਾ ਬਹੁਤ ਸਰ ਬੈਟਰ ਰਹਿੰਦਾ। ਕੋਈ ਵੀ ਔਖੀ ਭਾਰੀ ਸਾਨੂੰ ਆ ਜਾਂਦੀ ਤੇ ਮਦਦ ਪੂਰੀ ਦਿੰਦੇ, ਭਾਵੇਂ 12 ਵਜੇ ਅਸੀਂ ਉਹਨਾਂ ਨੂੰ ਫੋਨ ਕਰੀਏ ਤਾਂ ਹਾਜ਼ਰ ਹੁੰਦੇ ਆ। ਕੋਈ ਮਰੀਜ਼ ਬਿਮਾਰ ਹੋ ਜਾਂਦਾ, ਉਹਨਾਂ ਨੇ ਸਾਨੂੰ ਦੱਸਿਆ ਹੋਇਆ ਵੀ ਕੋਈ ਵੀ ਗੱਲਬਾਤ ਹੁੰਦੀ ਹੈ ਸਾਨੂੰ ਸਿੱਧਾ ਆ ਜਾਓ ਤੁਸੀਂ, 12 ਵਜੇ ਫੋਨ ਕਰੋ ਜਾਂ ਡਾਇਰੈਕਟ ਆ ਜਾਓ ਤੇ ਤੁਹਾਡੀ ਅਸੀਂ ਮਦਦ ਕਰਾਂਗੇ। 24 ਘੰਟੇ ਅਵੇਲੇਬਲ ਹੈ ਸਾਡੇ ਵਾਸਤੇ।
ਤੁਹਾਡੀ ਸੁਰੱਖਿਆ ਵਾਸਤੇ BSF ਰਾਤ ਕੋਈ ਉਹਨਾਂ ਦੇ ਨਾਕੇ 'ਚ ਸਪੈਸ਼ਲ ਫਿਰਦੇ ਆ?
ਹਾਂਜੀ, ਉਹ ਪੈਟਰੋਲਿੰਗ ਕਰਦੇ ਰਹਿੰਦੇ ਸਰ। ਤੇ ਬਾਕੀ ਸਾਨੂੰ ਤੇ ਦੱਸਿਆ ਵੀ ਕੋਈ ਵੀ ਬਾਹਰ ਦਾ ਬੰਦਾ ਤੁਹਾਨੂੰ ਬੇਪਛਾਣੂ ਬੰਦਾ ਪਹਿਚਾਣ ਆਉਂਦਾ ਵੀ ਇਹ ਵੀ ਬੰਦਾ ਸਾਡੇ ਇੱਧਰ ਇਲਾਕੇ ਦਾ ਨਹੀਂ ਹੈ ਤੇ ਸਾਨੂੰ ਇਨਫੋਰਮ ਕਰੋ, ਅਸੀਂ ਉਸੇ ਵੇਲੇ ਹਾਜ਼ਰ ਹੋਵਾਂਗੇ। ਤੇ ਆਂਦੇ ਵੀ ਹੈਗੇ ਜੀ, ਅਸੀਂ ਇੱਕ ਦੋ ਬੰਦਾ ਕੋਈ ਵੀ ਬੇਪਛਾਣੂ ਫੜਿਆ, ਉਸੇ ਵੇਲੇ ਬੰਦੇ ਆਏ ਆ। ਹਾਂਜੀ।
ਤੇ ਜਿਹੜੀਆਂ ਅਫਵਾਹਾਂ ਉੱਡ ਰਹੀਆਂ ਨੇ ਜੀ ਬਾਰਡਰ ਤੇ ਇਦਾਂ ਦਾ ਮਾਹੌਲ ਆ, ਉਹ ਕੀ?
ਉਹ ਸਰ ਅਫਵਾਹਾਂ ਤੇ ਇਦਾਂ ਹੀ ਇਗਨੋਰ ਹੀ ਕਰ ਦਈਦਾ। ਜਦ ਵੀ ਇਦਾਂ ਦਾ ਮਾਹੌਲ ਹੁੰਦਾ ਤੇ ਸਾਨੂੰ BSF ਪਹਿਲਾਂ ਇਨਫੋਰਮ ਕਰਦੀ ਹੈ ਵੀ ਇਦਾਂ ਦਾ ਮਾਹੌਲ ਆ ਵੀ ਤੁਸੀਂ ਆਪਣਾ ਇਲਾਕਾ ਛੱਡ ਕੇ ਚੱਲ ਜਾਓ। ਤੇ ਇਸ ਲਈ ਵਾਸਤੇ ਸਾਨੂੰ ਕਿਸੇ ਨੇ ਕਿਹਾ ਨਹੀਂ ਇਦਾਂ ਵੀ ਇਲਾਕਾ ਛੱਡ ਕੇ ਚੱਲ ਜਾਓ। ਤੇ ਬਾਕੀ ਕਹਿੰਦੇ ਵੀ ਆ ਤੇ ਤਾਂ ਵੀ ਨਹੀਂ ਅਸੀਂ ਜਾਵਾਂਗੇ। ਸਾਡਾ ਇਹ ਹੈ ਵੀ ਅਸੀਂ ਫੌਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦਾ ਹੱਥ ਵਟਾਵਾਂਗੇ ਔਰ ਸਹਿਯੋਗ ਕਰਾਂਗੇ।
ਦਰਿਆ ਦੀ।
ਗੱਲ ਕੀਤੀ ਜਾਵੇ ਤਾਂ ਭਾਰਤ ਪਾਕਿਸਤਾਨ ਦੇ ਵਿੱਚ ਕੁਝ ਮਾਹੌਲ ਜਿਹੜਾ ਤਣਾਅਪੂਰਨ ਚੱਲ ਰਿਹਾ ਹੈ ਔਰ ਜੋ ਇਹ ਪਿੰਡ ਭਰਿਆਲ ਆ, ਚਾਹੇ ਤੂਰ ਆ, ਚੇਬੇ ਆ, ਇਹ ਲੋਕ ਕਾਫੀ ਜਿਹੜੇ ਆ ਬਾਰਡਰ ਦੇ ਕੋਲ ਅੱਜ ਵੀ ਆਪਣਾ ਰਹਿਣ ਬਸੇਰਾ ਕਰ ਰਹੇ ਨੇ। ਤੁਸੀਂ ਕਿਵੇਂ ਦਾ ਮਾਹੌਲ ਅੱਜ ਵੀ ਵੇਖਦੇ ਹੋ ਪਿੰਡਾਂ ਵਿੱਚ? ਕਿਸੇ ਤਰ੍ਹਾਂ ਦੀ ਕੋਈ ਜਿਵੇਂ ਅਫਵਾਹਾਂ ਨੇ ਵੀ ਬਾਰਡਰ ਤੇ ਮਾਹੌਲ ਬੜਾ ਜਿਹੜਾ ਵਾ ਤਣਾਅਪੂਰਨ ਆ, ਕਿਵੇਂ ਦਾ ਮਾਹੌਲ ਆ ਸਾਰਾ ਜੀ?
ਬਿਲਕੁਲ ਸ਼ਾਂਤੀ ਹੈ ਜੀ ਸਾਡੇ ਬਾਰਡਰ ਤੇ। ਅਸੀਂ ਸਰ ਜੀ ਗੱਲ ਇਹ ਆ ਵੀ ਅਸੀਂ ਲੜਨਾ ਨਹੀਂ ਚਾਹੁੰਦੇ ਪਾਕਿਸਤਾਨ ਨਾਲ। ਚਲੋ ਅਸੀਂ ਕਹਿੰਦੇ ਵੀ ਇਹ ਚੰਗਾ ਕੰਮ ਨਹੀਂ ਹੁੰਦਾ ਲੜਾਈਆਂ, ਲੇਕਿਨ ਉਹ ਜਿਹੜੇ ਪੁੱਠੇ ਕੰਮ ਕਰਦੇ ਆ, ਉਹਦੇ ਕਰਕੇ ਅਸੀਂ ਪੂਰੇ ਤਿਆਰ ਹਾਂ, ਹਰ ਵੇਲੇ ਜਦੋਂ ਮਰਜ਼ੀ ਆ ਜੇ। ਤੇ ਸਾਨੂੰ ਨਾਲ ਸਿਵਲ ਜਨਤਾ ਨਾਲ ਹੋ ਕੇ ਫੌਜ ਦੇ ਲੜਨਾ ਪਏਗਾ, ਲੜਾਂਗੇ ਰਾਈਫਲਾਂ ਲੈ ਕੇ ਵੀ।